ਨਾਰੀ ਵੀ ਤੇ ਮਰਦ ਵੀ। ਮੈਂ ਬਰਾਬਰਤਾ ਲਿਆਉਣ ਵਾਸਤੇ ਹੁਣ ਲੜਕੀ ਨੂੰ ਸੱਜੇ ਪਾਸੇ ਬਿਠਾ ਕੇ ਔਰ ਲੜਕੇ ਨੂੰ ਖੱਬੇ ਪਾਸੇ ਬਿਠਾ ਕੇ ਇਸ ਮਾਤ ਲੋਕ ਦੇ ਉੱਤੇ ਇਹ ਪ੍ਰਗਟਾਵਾ ਕਰਾਂਗਾ ਕਿ ਮੈਂ ਮਾਤ ਲੋਕ ਦੇ ਉੱਤੇ ਆ ਗਿਆ ਔਰ ਮੈਂ ਇਹ ਬਦਲੀ ਕਰ ਦਿੱਤੀ ਹੈ, ਬਰਾਬਰਤਾ ਲਿਆਂਦੀ। ਜਿੱਥੇ ਬਰਾਬਰਤਾ ਲਿਆਂਦੀ, ਉੱਥੇ ਅਕਾਲ ਪੁਰਖ ਨੇ ਬਹੁਤ ਵੱਡੇ ਹੁਕਮ ਦਿੱਤੇ ਨੇ ਸ਼ਾਦੀਆਂ ਵਾਸਤੇ ਕਿ ਇੱਥੇ ਆ ਕੇ, ਚਿੱਟੇ ਬਸਤਰਾਂ ਦੇ ਵਿੱਚ ਆ ਕੇ ਸਿਰਫ ਸ਼ਾਦੀ ਕਰਨੀ ਹੈ ਔਰ ਕੋਈ ਦਾਜ ਦਹੇਜ ਨਾ ਲੈਣਾ, ਨਾ ਦੇਣਾ। ਇਹ ਪਰਮਾਤਮਾ ਨੇ ਹੁਕਮ ਕੀਤੇ ਨੇ। ਉਹਦੇ ਵਾਸਤੇ ਪਰਮਾਤਮਾ ਦੋ ਕੁ ਲਾਈਨਾਂ, ਲੈਣ ਦੇਣ ਦੀ ਕਿਸੇ ਨਹੀਂ ਕਰਨੀ ਤਮਾ। ਇਹ ਸਾਰੇ ਸੰਸਾਰ ਨੂੰ ਕਰਨਾ ਪੈਣਾ। ਅੱਜ ਉਹਦੇ ਗਿਣੇ ਹੋਏ, ਚੁਣੇ ਹੋਏ ਭਗਤ ਉਸ ਲਾਈਨ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ ਜੋ ਪਰਮਾਤਮਾ ਨੇ ਕਿਹਾ, ਪਰ ਇਹ ਸਾਰੇ ਸੰਸਾਰ ਨੂੰ ਮੰਨਣਾ ਪੈਣਾ। ਲੈਣ ਦੇਣ ਦੀ ਕਿਸੇ ਨਹੀਂ ਕਰਨੀ ਤਮਾ, ਲਾਲਚ ਵਿੱਚ ਕੋਈ ਨਾ ਆਈਆ, ਤੁਹਾਡੇ ਕੋਲੋਂ ਸੱਤ ਦੀ ਧਾਰ ਕਰਨੀ ਰਵਾਂ। ਜੇ ਪਰਮਾਤਮਾ ਦੇ ਭਗਤ ਜਨ ਹੀ ਇਸ ਪਾਸੇ ਨੂੰ ਤੁਰ ਪੈਣ ਕਿ ਅਸੀਂ ਦਾਜ ਲੈਣਾ ਜਾਂ ਅਸੀਂ ਦਾਜ ਦੇਣਾ, ਤੇ ਸਤ ਧਰਮ ਦੀ ਕਿਸ ਤਰ੍ਹਾਂ ਨੀਂਹ ਜਿਹੜੀ ਆ ਉਹ ਤੁਹਾਡੇ ਕੋਲੋਂ ਅਕਾਲ ਪੁਰਖ ਨੇ ਰਖਵਾਉਣੀ ਹੈ। ਸੋ ਇਹ ਮਨ੍ਹਾ ਕੀਤਾ, ਮੋਹ ਵਿਕਾਰ ਦਾ ਲਾ ਕੇ ਤੁਹਾਡੇ ਅੰਦਰ ਬੰਨਾ। ਇਹ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਇਹ ਐਵੇਂ ਨਹੀਂ ਬਦਲੀ ਹੋ ਜਾਣੀ। ਤੁਹਾਡਾ ਮਨ ਐਵੇਂ ਨਹੀਂ ਕਰਨਾ ਕਿ ਅਸੀਂ ਦਾਜ ਦੇਣਾ ਹੈ ਜਾਂ ਅਸੀਂ ਦਾਜ ਲੈਣਾ ਹੈ। ਮੈਂ ਇਸ ਚੀਜ਼ ਦਾ ਬੰਨਾ ਲਾਵਾਂਗਾ, ਮੈਂ ਰੁਕਾਵਟ ਪਾਵਾਂਗਾ ਤੁਹਾਡੇ ਅੰਦਰ ਇਸ ਚੀਜ਼ ਦੀ, ਤੁਹਾਨੂੰ ਮੈਂ ਇੰਨੀ ਸਮਰੱਥਾ ਦੇਵਾਂਗਾ। ਮੋਹ ਵਿਕਾਰ ਦਾ ਲਾ ਕੇ ਤੁਹਾਡੇ ਅੰਦਰ ਬੰਨਾ, ਹੱਦ ਪਿਛਲੀ ਦੇਣੀ ਗਵਾਈ ਆ। ਜੋ ਤੁਸੀਂ ਪਿੱਛੇ ਅੱਜ ਤੱਕ ਕਰਦੇ ਆਏ ਹੋ, ਮੈਂ ਉਹਨੂੰ ਬੰਨਾ ਲਾ ਦੇਵਾਂਗਾ। ਕੌਣ ਕਹਿ ਰਿਹਾ? ਪਰਮਾਤਮਾ। ਕਦੋਂ? ਜਦੋਂ 994 ਯੁੱਗ ਚੌਕੜੀ ਤੋਂ ਬਾਅਦ ਇਸ ਤਰ੍ਹਾਂ ਸ਼ਾਦੀਆਂ ਦਾ ਵਿਹਾਰ ਸ਼ੁਰੂ ਕੀਤਾ। ਵੇਖਿਓ, ਇਹ ਜਿੱਥੇ ਦਾਸ ਅਰਜ਼ੇ ਕਰਿਆ ਕਰਦਾ, ਜੇ ਕਿਤੇ ਜੇ ਲਫ਼ਜ਼ ਆ ਜੇ, ਜੇ ਕਿਤੇ ਵੇਖਿਓ ਆ ਜੇ, ਉਹ ਮੇਰੇ ਭੈਣੋ ਭਰਾਓ ਤਾੜਨਾ ਵਾਲਾ ਸ਼ਬਦ ਹੁੰਦਾ ਹੈ, ਤਾੜਨਾ ਵਾਲਾ। ਵੇਖਿਓ ਹਰ ਜਨ ਹੋ ਕੇ ਬਣਿਓ ਕੋਈ ਨਾ ਅੰਨ੍ਹਾ। ਜੋ ਮੈਂ ਕਹਿ ਰਿਹਾ, ਵੇਖਿਓ ਕਿਤੇ ਅੰਨ੍ਹੇ ਨਾ ਹੋ ਜਾਇਓ। ਵੇਖਿਓ ਹਰ ਜਨ ਹੋ ਕੇ ਬਣਿਓ ਕੋਈ ਨਾ ਅੰਨ੍ਹਾ, ਨੇਤਰਹੀਣ ਨਾ ਕੋਈ ਅਖਵਾਈਆ, ਸੰਦੇਸ਼ਾ ਸੁਣੋ ਬਿਨਾ ਕੰਨਾਂ। ਇੱਕ ਤੇ ਹੁੰਦਾ ਨਾ ਇਧਰੋਂ ਸੁਣੀ ਤੇ ਇਧਰੋਂ
ਕੱਢੀ,
ਉਹ ਹੁੰਦਾ ਸਿਰਫ ਤੇ ਸਿਰਫ ਕੰਨਾਂ ਨਾਲ ਸੁਣਨਾ।
ਤੁਹਾਡਾ ਪਿਤਾ ਪਰਮੇਸ਼ਵਰ ਕੀ ਕਹਿੰਦਾ? ਇਹ ਲਾਈਨ ਨੂੰ ਜਰਾ ਗੌਰ ਦੇ ਦਿਓ। ਸੰਦੇਸ਼ਾ ਸੁਣੋ ਬਿਨਾ ਕੰਨਾਂ। ਉਹ ਫਿਰ ਕਿਸ ਤਰ੍ਹਾਂ ਹੋ ਗਿਆ? ਤੁਹਾਡਾ ਮਨ ਸੁਣੇ, ਤੁਹਾਡਾ ਹਿਰਦਾ ਸੁਣੇ, ਤੁਹਾਡੀ ਆਤਮਾ ਸੁਣੇ ਜੋ ਮੈਂ ਸੰਦੇਸ਼ ਦੇ ਰਿਹਾ। ਪਾਤਸ਼ਾਹ ਫਰਮਾਨ ਕਰਦੇ ਨੇ, ਸੰਦੇਸ਼ਾ ਸੁਣੋ ਬਿਨਾ ਕੰਨਾਂ, ਹਿਰਦੇ ਅੰਦਰ ਆਪਣੇ ਖੋਜ ਖੁਜਾਈ ਆ। ਮੈਂ ਜਿਹੜੀ ਗੱਲ ਕਰਦਾ, ਇਹਨੂੰ ਆਪਣੇ ਹਿਰਦੇ ਦੇ ਅੰਦਰ ਖੋਜ ਲਿਓ, ਵਸਾ ਲਿਓ ਉੱਥੇ। ਸੋ ਵਿੱਚ ਦੋ ਚਾਰ ਲਾਈਨਾਂ ਹਜੂਰ ਸ਼ਹਿਨਸ਼ਾਹ ਦੇ ਇਸ ਸ਼ਾਦੀਆਂ ਦੇ ਵਿਹਾਰ ਦੇ ਉੱਤੇ ਦਾਸ ਹੋਰ ਆਪ ਜੀ ਦੇ ਨਾਲ ਸਾਂਝੀਆਂ ਕਰੇਗਾ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਵੀਰ ਸ਼ਮਸ਼ੇਰ ਸਿੰਘ ਜੀ ਢੀਂਡਸਾ, ਉਹ ਆਪ ਜੀ ਦੇ ਨਾਲ 10 ਮਿੰਟ ਵਾਸਤੇ। ਮੈਂ ਬੇਨਤੀ ਕਰਾਂ, ਟਾਈਮ ਦਾ ਬਿਲਕੁਲ ਧਿਆਨ ਰੱਖਣਾ। ਇਹ ਬੁਲਾਰੇ ਵੀਰ ਜਿਹੜੇ ਵੀ ਇੱਕ ਦੋ ਆਉਣਗੇ, ਉਹ ਇਸ ਚੀਜ਼ ਤੇ ਵਿਚਾਰ ਕਰਨਗੇ। ਟਾਈਮ ਦਾ ਬਿਲਕੁਲ ਧਿਆਨ ਰੱਖਣਾ। ਸ਼ਮਸ਼ੇਰ ਸਿੰਘ ਜੀ।